ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਸਾਡੇ ਚੈਨਲ Sidhuboutiquebarnala ਤੇ ਜੀ। ਜਿਹੜੇ ਭੈਣ ਭਰਾ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਆ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਿਓ, ਬੈਲ ਆਈਕਨ ਦਾ ਬਟਨ ਪ੍ਰੈਸ ਕਰ ਲਿਓ ਤਾਂ ਕਿ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਮਿਲ ਸਕੇ। ਤੇ ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ thank you ਹੈ ਭੈਣਾਂ ਦਾ, ਆਪਣੀ ਪਹਿਲਾਂ ਵਾਲੀ ਵੀਡੀਓ ਨੂੰ ਤੁਸੀਂ ਬਹੁਤ ਪਿਆਰ ਦਿੱਤਾ ਭੈਣਾਂ ਨੇ। ਜਿਹੜੇ ਆਪਾਂ ਖੀਨ ਖਾਬ ਦੇ ਸੂਟ ਪਾਏ ਸੀਗੇ, ਆਪਾਂ ਨੂੰ ਬਹੁਤ ਵਧੀਆ ਰਿਸਪੌਂਸ ਆਇਆ। ਸਾਰੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ ਹੈ। ਤੇ ਇਸੇ ਤਰ੍ਹਾਂ ਹੀ ਆਪਾਂ ਭੈਣਾਂ ਦੀ ਡਿਮਾਂਡ ਤੇ ਦੁਬਾਰਾ ਰੀਸਟਾਕ ਕੀਤੇ ਆ ਜੀ ਇਹ ਸੂਟ ਖੀਨ ਖਾਬ ਦੇ, ਪਿਓਰ ਵਾਲੀ ਖੀਨ ਖਾਬ ਹੈ। ਤੇ ਜਿਹੜੇ ਆਪਾਂ ਸੂਟ ਭੈਣਾਂ ਦੇ ਆਰਡਰ ਲਾਤੇ ਆ, ਕੋਰੀਅਰ ਕਰਤੇ ਹੈਗੇ, ਇੱਕ ਦੋ ਦਿਨਾਂ 'ਚ ਆਪਾਂ ਨੂੰ ਰਿਸਪੌਂਸ ਆ ਜਾਣਾ ਭੈਣਾਂ ਦਾ। ਸਾਰਿਆਂ ਨੇ ਦੱਸਣਾ ਜ਼ਰੂਰ, ਪਲੀਜ਼ ਸਾਨੂੰ ਵੀਡੀਓ ਭੇਜ ਕੇ ਜ਼ਰੂਰ ਦੱਸਿਓ ਵੀ ਤੁਹਾਨੂੰ ਸਾਡੀ ਕਲੈਕਸ਼ਨ ਕਿੱਦਾਂ ਦੀ ਲੱਗੀ ਹੈਗੀ। ਤੇ ਵੀਡੀਓ ਦੇ ਥੱਲੇ ਵੀ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀ ਸਾਡੀ ਕਲੈਕਸ਼ਨ ਕਿੱਦਾਂ ਦੀ ਲੱਗਦੀ ਹੈਗੀ। ਤੇ ਅੱਜ ਆਪਾਂ ਫੇਰ ਉਹੀ ਕਲਰ ਆਪਾਂ ਦੁਬਾਰਾ ਰੀਸਟਾਕ ਕਰਤੇ, ਸਾਰੇ ਨਵੇਂ ਕਲਰ ਵੀ ਲੈ ਕੇ ਆਏ ਆ ਜੀ। ਇਹ ਆ ਗਿਆ ਜੀ ਪਹਿਲਾ ਹੀ ਕਲਰ ਮੋਰ ਪੰਖੀਆ, ਬਹੁਤ ਹੀ ਸੋਹਣਾ ਮੋਰ ਪੰਖੀਆ ਕਲਰ ਦਾ ਸੂਟ ਹੈ। ਤੇ ਆਪਾਂ ਇਹਦੀ ਬੈਕ ਵੀ ਚੈੱਕ ਕਰਾ ਦਿੰਨੇ ਆ ਜੀ, ਕੋਈ ਇੱਧਰ ਧਾਗਾ ਨਹੀਂ ਹੈਗਾ, ਬਿਲਕੁਲ ਪਲੇਨ ਹੈ ਜੀ ਬੈਕ। ਪਿਓਰ ਵਾਲੀ ਖੀਨ ਖਾਬ ਦੀ ਇਹੀ ਨਿਸ਼ਾਨੀ ਹੁੰਦੀ ਹੈ ਜੀ। ਜਿਹੜੇ ਇਹਦੇ ਵਿੱਚ ਜਰੀ ਹੈ ਜੀ, ਪਿਓਰ ਵਾਲੀ ਜਰੀ ਹੈਗੀ, ਕੋਈ ਇਹ ਕਰੜਾ ਧਾਗਾ ਨਹੀਂ ਹੈਗਾ, ਚੁਭਣ ਵਾਲਾ ਬਿਲਕੁਲ ਵੀ ਨਹੀਂ ਹੈਗਾ। ਬਿਲਕੁਲ ਸੌਫਟ ਕੱਪੜਾ ਹੈ ਜੀ, ਜਿੱਦਾਂ ਮਰਜ਼ੀ ਤੁਸੀਂ ਇਹਨੂੰ ਮੁੱਠੀ ਚ ਲੈ ਸਕਦੇ ਹੋ ਕੱਪੜੇ ਨੂੰ, ਕੋਈ ਖੜਮਾ ਕੱਪੜਾ ਨਹੀਂ ਹੈਗਾ, ਕੋਈ ਚੁਭਣ ਵਾਲਾ ਨਹੀਂ, ਬਿਲਕੁਲ ਸੌਫਟ ਕੱਪੜਾ। ਤੇ ਰੇਟ ਆਪਾਂ ਦੁਬਾਰਾ ਫੇਰ ਉਹੀ ਰੇਟ ਤੇ ਦੇਣੇ ਆ ਭੈਣਾਂ ਨੂੰ ਸੂਟ, ਸਿਰਫ 1500 ਰੁਪਇਆ ਰੇਟ ਹੋਵੇਗਾ। 1500 ਰੁਪਇਆ ਰੇਟ ਹੋਵੇਗਾ। 5 ਮੀਟਰ ਸੂਟ ਹੈ ਜੀ 1500 ਦੇ ਵਿੱਚ। ਆਲ ਓਵਰ ਸੂਟ ਲੈ ਲਓ, ਚਾਹੇ ਤੁਸੀਂ ਮੈਚਿੰਗ ਲੈ ਲਓ। ਜੇ ਤੁਸੀਂ ਮੈਚਿੰਗ ਕਰਕੇ ਲਓਗੇ, ਆਪਾਂ ਵਧੀਆ ਵਾਲੀ ਸਲਵਾਰ ਲਾ ਕੇ ਦੇਣੀ ਹੈ ਜੀ, ਨੈਚੁਰਲ ਕਰੇਪ ਦੀ ਸਲਵਾਰ ਲਾ ਕੇ ਦਿੰਨੇ ਆ। ਜੇ ਭੈਣਾਂ ਨੇ ਸਲਵਾਰ ਲਵਾਉਣੀ ਹੈਗੀ ਤੁਸੀਂ, ਮੈਂ ਵੈਸੇ ਤਾਂ ਭੈਣਾਂ ਸ਼ਿਮਰ ਦੀ ਵੀ ਚਲੋ ਲਵਾਉਂਦੀਆਂ ਸਲਵਾਰ, ਪਰ ਸ਼ਿਮਰ ਦੇ ਵਿੱਚ ਆਪਾਂ ਨੂੰ ਰੰਗ ਸਾਰੇ ਡਾਈਬਲ ਨਹੀਂ ਮਿਲਦੇ, ਕਿਉਂਕਿ ਆਪਾਂ ਮਿਲ ਮੇਡ ਡਾਈ ਹੁੰਦੀ ਜਿਹੜੀ, ਉਹੀ ਕੱਪੜਾ ਲਾਉਣੇ ਹੈਗੇ। ਜੇ ਆਪਾਂ ਡਾਈ ਕਰਵਾਉਣੇ ਆ ਕਲਰ, ਉਹ ਮੱਲੋ ਮੱਲੀ ਫੇਟ ਹੋ ਜਾਂਦਾ ਕਲਰ, ਤੇ ਇਸੇ ਕਰਕੇ ਆਪਾਂ ਉਹ ਮਿਲ ਮੇਡ ਦੀਆਂ ਹੀ ਸਲਵਾਰਾਂ ਲਾਉਣੇ ਆ ਜੀ, ਨੈਚੁਰਲ ਕਰੇਪ ਦੀਆਂ। ਪਿਓਰ ਵਾਲੀ ਨੈਚੁਰਲ ਕਰੇਪ ਲਾ ਕੇ ਦਿੰਨੇ ਆ ਜੀ ਇਹਦੇ ਨਾਲ। ਜੇ ਸਲਵਾਰ ਪਲੇਨ ਲਵਾਉਣੀ ਹੈ ਤੁਸੀਂ, ਆਪਾਂ ਨੈਚੁਰਲ ਕਰੇਪ ਦੀ ਸਲਵਾਰ ਲਾ ਕੇ ਦੇਵਾਂਗੇ ਜੀ, ਫੇਰ ਵੀ 1500 ਰੁਪਇਆ ਰੇਟ ਹੋਵੇਗਾ। ਆਲ ਓਵਰ ਦਾ ਵੀ ਰੇਟ 1500 ਰੁਪਇਆ ਜੀ। ਇਹ ਅਗਲਾ ਕਲਰ ਆ ਗਿਆ ਜੀ ਬਲੂ, ਬਹੁਤ ਹੀ ਸੋਹਣਾ ਰਾਇਲ ਬਲੂ ਕਲਰ ਹੈ ਜੀ। ਪ੍ਰਿੰਟ ਬਹੁਤ ਹੀ ਸੋਹਣਾ ਹੈ, ਚੈੱਕ ਕਰ ਸਕਦੇ ਹੋ ਜੀ, ਬਹੁਤ ਹੀ ਪਿਆਰਾ ਕਲਰ ਹੈ। ਆਲ ਓਵਰ ਸੂਟ ਦਾ ਰੇਟ ਹੋਵੇਗਾ 1500 ਰੁਪਇਆ ਜੀ, ਮੈਚਿੰਗ ਦਾ ਵੀ ਰੇਟ 1500 ਰੁਪਇਆ ਹੋਵੇਗਾ। ਸਕਰੀਨਸ਼ਾਟ ਲੈ ਕੇ ਜਲਦੀ ਜਲਦੀ ਆਰਡਰ ਬੁੱਕ ਕਰ ਲਿਓ ਜੀ। ਇਹ ਆ ਗਿਆ ਜੀ ਰਾਣੀ ਕਲਰ ਦਾ ਸੂਟ, ਬਹੁਤ ਹੀ ਸੋਹਣਾ। ਇਹਦੇ ਨਾਲ ਇੱਕ ਸ਼ਰਟ ਹੈ ਜੀ, 2.5 ਮੀਟਰ ਸ਼ਰਟ ਦਾ ਕੱਪੜਾ, 5 ਮੀਟਰ ਸੂਟ ਦਾ, 7.5 ਮੀਟਰ ਕੱਪੜਾ। ਜੇ ਕਿਸੇ ਨੇ ਇਕੱਠਾ ਲੈਣਾ ਹੋਵੇ, ਇਕੱਠਾ ਵੀ ਲੈ ਸਕਦੇ ਹੋ ਤੁਸੀਂ। ਇੱਕ ਸ਼ਰਟ ਬਣੇਗੀ ਤੇ ਇੱਕ ਪੂਰਾ ਸੂਟ ਬਣ ਜਾਏਗਾ। ਸਕਰੀਨਸ਼ਾਟ ਲੈ ਕੇ ਜਲਦੀ ਜਲਦੀ ਭੇਜ ਕੇ ਆਰਡਰ ਬੁੱਕ ਕਰ ਲਿਓ ਜੀ। ਬਹੁਤ ਹੀ ਸੋਹਣਾ ਰਾਣੀ ਕਲਰ ਹੈ।
ਇਹ ਆ ਗਿਆ ਜੀ ਦੁਬਾਰਾ ਯੈਲੋ ਕਲਰ। ਇਹ ਹਲਦੀ ਤੇ ਜਾਗੋ ਤੇ ਤੁਸੀਂ ਜਿੱਦਾਂ ਮਰਜ਼ੀ ਇਹਨੂੰ ਘੱਗਰੇ ਨਾਲ ਵੀ ਵੇਅਰ ਕਰ ਸਕਦੇ ਹੋ ਜੀ। ਸ਼ਰਾਰਾ ਗਰਾਰਾ ਇਹਦੇ ਨਾਲ ਕੁਝ ਵੀ ਬਣਾ ਕੇ ਆਪਾਂ ਜਾਗੋ ਤੇ ਬਹੁਤ ਹੀ ਸੋਹਣਾ ਫੁਲਕਾਰੀ ਦੇ ਨਾਲ ਸੂਟ ਬਣੇਗਾ ਜੀ। ਜਾਗੋ ਵਾਲਾ ਬਣਾਓ, ਹਲਦੀ ਵਾਲਾ ਬਣਾਓ, ਪੀਲਾ ਕਲਰ ਬਹੁਤ ਹੀ ਸੋਹਣਾ ਜੀ। ਦੁਬਾਰਾ ਲੈ ਕੇ ਆਏ ਸਾਰੇ ਰੰਗ ਆਪਾਂ। ਇਹ ਆ ਗਿਆ ਜੀ ਔਰੰਜ ਕਲਰ। ਔਰੰਜ ਕਲਰ ਦੀ ਆਪਾਂ ਨੂੰ ਬਹੁਤ ਭੈਣਾਂ ਦੀ ਡਿਮਾਂਡ ਆਈ ਹੈ ਜੀ। ਬਹੁਤ ਹੀ ਪਿਆਰਾ ਕਲਰ ਹੈ ਜੀ, ਪਿਉਰ ਖੀਨ ਖਾਬ, 1500 ਦਾ ਸੂਟ। ਰੇਟ ਆਪਾਂ ਬਾਰ-ਬਾਰ ਬੋਲ ਰਹੇ ਹਾਂ ਜੀ 1500। ਭੈਣਾਂ ਫੇਰ ਵੀ ਫੋਨ ਕਰਕੇ ਪੁੱਛਦੀਆਂ, ਖੇਚਲ ਕਰਦੀਆਂ। ਪਲੀਜ਼ ਭੈਣਾਂ ਵੀਡੀਓ ਜ਼ਰੂਰ ਦੇਖਿਆ ਕਰੋ ਸਾਰੀ। ਵੀਡੀਓ ਨਹੀਂ ਸਾਰੀ ਦੇਖਦੀਆਂ, ਪਹਿਲਾਂ ਫੋਨ ਲਾ ਕੇ ਪੁੱਛਣਗੇ ਰੇਟ, ਜੋ ਕਿ ਆਪਾਂ ਵੀਡੀਓ ਦੇ ਵਿੱਚ ਸਾਰੀ ਡਿਟੇਲ ਦਿੰਨੇ ਆ। ਇਹ ਵੀ ਨਵਾਂ ਕਲਰ ਆ ਗਿਆ ਜੀ, ਬਹੁਤ ਹੀ ਸੋਹਣਾ ਅੰਗੂਰੀਆ ਕਲਰ ਹੈ ਜੀ, ਬਹੁਤ ਜ਼ਿਆਦਾ ਸੋਹਣਾ ਹੈਗਾ। ਨਾ ਪਿਓਰ ਅੰਗੂਰੀ ਵੀ ਨਹੀਂ ਹੈਗਾ, ਪੈਰਟ ਵੀ ਨਹੀਂ ਹੈਗਾ, ਬਹੁਤ ਹੀ ਸੋਹਣਾ ਕਲਰ ਹੈ ਜੀ ਇਹ। ਇਹ ਵੀ ਨਵਾਂ ਆਇਆ ਕਲਰ। ਜਲਦੀ ਜਲਦੀ ਸਕਰੀਨਸ਼ਾਟ ਲੈ ਕੇ WhatsApp ਤੇ ਮੈਸੇਜ ਕਰੀ ਚੱਲਿਓ। ਸਿਰਫ 1500 ਰੁਪਇਆ ਰੇਟ ਹੈ ਜੀ, ਜੋ ਕਿ ਬਾਜ਼ਾਰ ਦੇ ਵਿੱਚ 1500 ਦੀ ਸ਼ਰਟ ਦੇ ਰਹੇ ਆ ਇਕੱਲੀ। ਆਪਾਂ 1500 ਦਾ 5 ਮੀਟਰ ਸੂਟ ਦੇ ਰਹੇ ਹਾਂ ਜੀ, ਉਹ ਵੀ ਪਿਓਰ ਵਾਲਾ ਖੀਨ ਖਾਬ ਦਾ। ਬਹੁਤ ਹੀ ਵਧੀਆ ਭੈਣਾਂ ਦਾ ਰਿਸਪੌਂਸ ਰਿਹਾ ਹੈਗਾ, ਬਹੁਤ ਭੈਣਾਂ ਨੇ ਆਪਣੇ ਸੂਟ ਪਸੰਦ ਕੀਤੇ ਆ ਜੀ। ਇਹ ਆ ਗਿਆ ਜੀ ਰੈੱਡ ਕਲਰ, ਇਹ ਵੀ ਨਵਾਂ ਆਇਆ ਰੈੱਡ ਕਲਰ। ਇਹ ਤਾਂ ਆਫਲਾਈਨ ਸੇਲ ਵੀ ਹੋ ਚੁੱਕਿਆ ਜੀ। ਤੇ ਪਰ ਜਿਨ੍ਹਾਂ ਨੇ ਵੀ ਤੁਸੀਂ ਇਹ ਰੈੱਡ ਕਲਰ ਦਾ ਸੂਟ ਲੈਣਾ, ਸਕਰੀਨਸ਼ਾਟ ਲੈ ਕੇ ਸਾਨੂੰ WhatsApp ਤੇ ਮੈਸੇਜ ਕਰ ਦਿਓ, ਆਪਾਂ ਜ਼ਰੂਰ ਅਵੇਲੇਬਲ ਕਰਾਵਾਂਗੇ ਜੀ ਕਲਰ। ਇਹ ਰੈੱਡ ਕਲਰ ਬਹੁਤ ਹੀ ਸੋਹਣਾ ਹੈ। ਰੇਟ ਸਿਰਫ 1500 ਰੁਪਇਆ ਜੀ ਸੂਟ ਦਾ। ਆਲ ਓਵਰ ਲੈ ਲਓ ਚਾਹੇ ਮੈਚਿੰਗ ਲੈ ਲਓ। ਇਹ ਇੱਕ ਸੂਟ ਆ ਗਿਆ ਜੀ ਇਸੇ ਤਰ੍ਹਾਂ ਦਾ ਹੀ ਬਰੋਕਟ ਦੇ ਵਿੱਚ ਆਪਣੇ ਕੋਲੇ। ਇਹ ਬਨਾਰਸੀ ਦੇ ਵਿੱਚ ਆ ਗਿਆ ਜੀ, ਬਹੁਤ ਹੀ ਸੋਹਣਾ ਡੋਲਾ ਸਿਲਕ ਹੈ ਜੀ, ਬਹੁਤ ਹੀ ਵਧੀਆ ਵਾਲੀ ਸਿਲਕ ਹੈ ਇਹ, ਹਲਕੀ ਨਹੀਂ ਹੈਗੀ, ਬਹੁਤ ਹੀ ਸੌਫਟ ਹੈ। ਇਹ ਵੀ ਚੁਭਣ ਵਾਲਾ ਕੱਪੜਾ ਨਹੀਂ ਹੈਗਾ, ਬਿਲਕੁਲ ਸੌਫਟ ਕੱਪੜਾ ਹੈ ਜੀ। ਇਹਦੇ ਬਿਲਕੁਲ ਵੀ ਇੱਧਰ ਧਾਗੇ ਨਹੀਂ ਹੈਗੇ, ਬਾਹਰਲੇ ਪਾਸੇ ਨਾਰਮਲ ਹੀ ਹੈ, ਜ਼ਿਆਦਾ ਧਾਗੇ ਨਹੀਂ ਹੈਗੇ। ਪਿਓਰ ਵਾਲੀ ਹੈ ਜੀ ਡੋਲਾ ਸਿਲਕ। ਇਹਦਾ ਬਾਰਡਰ ਬਣਿਆ ਹੋਇਆ ਜੀ ਮਹਿੰਦੀਆ ਕਲਰ ਦਾ। ਮਹਿੰਦੀ ਕਲਰ ਦੀ ਆਪਾਂ ਨਾਲ ਸਲਵਾਰ ਲਾਤੀ ਜੀ ਟੈਬੀ ਲਾਈਨਿੰਗ ਦੀ, ਪਿਓਰ ਵਾਲੀ ਟੈਬੀ ਲਾਈਨਿੰਗ ਦੀ ਸਲਵਾਰ ਹੈ ਜੀ, ਬਾਰਡਰ ਦੇ ਨਾਲ ਮੈਚ ਕਰਦੀ। ਤੇ ਦੁਪੱਟਾ ਆਪਾਂ ਟਾਈ ਡਾਈ ਰੈਡੀ ਕੀਤਾ ਜੀ।
ਲੈਸ ਲਾ ਕੇ ਟਾਈ ਡਾਈ ਦੁਪੱਟਾ ਰੈਡੀ ਕੀਤਾ ਜੀ ਆਪਾਂ। ਇਹਦੇ ਨਾਲ ਦੁਪੱਟਾ ਇਹ ਵਾਲਾ ਰੈਡੀ ਹੋ ਗਿਆ ਜੀ ਆਪਣਾ। ਬਹੁਤ ਹੀ ਸੋਹਣਾ ਲੈਸ ਦਾ ਵੀ ਕਲਰ ਕੰਬੀਨੇਸ਼ਨ ਚੈੱਕ ਕਰ ਸਕਦੇ ਹੋ ਜੀ। ਇਹ ਮਹਿੰਦੀ ਤੇ ਆਪਾਂ ਰਸਟ ਕਲਰ ਦਾ ਦੁਪੱਟਾ ਰੈਡੀ ਕਰਤਾ ਜੀ ਇਹਦੇ ਨਾਲ, ਬਹੁਤ ਹੀ ਸੋਹਣਾ। ਇਹਦਾ ਰੇਟ ਹੋਵੇਗਾ ਜੀ 1800 ਰੁਪਇਆ ਸੂਟ ਦਾ। ਇਸ ਪੂਰੇ ਸੂਟ ਦਾ ਰੇਟ 1800 ਰੁਪਇਆ ਹੋਵੇਗਾ। ਜਲਦੀ ਜਲਦੀ ਸਕਰੀਨਸ਼ਾਟ ਲੈ ਕੇ WhatsApp ਤੇ ਮੈਸੇਜ ਕਰਕੇ ਆਪਣਾ ਆਰਡਰ ਬੁੱਕ ਕਰ ਸਕਦੇ ਹੋ ਜੀ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਤਾਂ ਕਿ ਹੋਰ ਭੈਣਾਂ ਤੱਕ ਵੀਡੀਓ ਪਹੁੰਚ ਸਕੇ ਤੇ ਸਾਰੀਆਂ ਭੈਣਾਂ ਦਾ ਆਪਾਂ ਫਾਇਦਾ ਕਰਾਉਣਾ ਜੀ। ਭੈਣਾਂ ਦਾ ਮੈਨੂੰ ਬਹੁਤ ਪਿਆਰ ਮਿਲਿਆ ਵੀਡੀਓ ਨੂੰ ਪਿਛਲੀ ਨੂੰ ਵੀ, ਭੈਣਾਂ ਨੇ ਆਪਾਂ ਨੂੰ ਬਹੁਤ, ਸਾਰਿਆਂ ਨੇ ਇਹੀ ਕਿਹਾ ਵੀ ਤੁਸੀਂ ਸਾਰਿਆਂ ਦੇ ਬਜਟ ਦੇ ਵਿੱਚ ਸੂਟ ਦੇ ਰਹੇ ਹੋ, ਸਾਨੂੰ ਬਹੁਤ ਵਧੀਆ ਲੱਗਦੇ ਆ ਤੁਹਾਡੇ ਸੂਟ। ਤੇ ਆਪਣੇ ਵਰਕ ਵਾਲੇ ਸੂਟਾਂ ਦਾ ਵੀ ਬਹੁਤ ਵਧੀਆ ਰਿਸਪੌਂਸ ਰਿਹਾ। ਆਪਾਂ ਹੋਰ ਵੀ ਵਰਕ ਵਾਲੇ ਸੂਟ ਲੈ ਕੇ ਆ ਰਹੇ ਹਾਂ ਅੱਗੇ। ਤੇ ਇਸੇ ਤਰ੍ਹਾਂ ਹੀ ਜਲਦੀ ਜਲਦੀ ਆਰਡਰ ਬੁੱਕ ਕਰਿਆ ਕਰੋ ਜੀ। ਇਸੇ ਤਰ੍ਹਾਂ ਹੀ ਵੀਡੀਓ ਨੂੰ ਪਿਆਰ ਕਰਦੇ ਰਹੋ, ਆਪਣੀ ਭੈਣ ਨੂੰ ਵੱਧ ਤੋਂ ਵੱਧ ਸਪੋਰਟ ਕਰਿਓ ਤਾਂ ਕਿ ਆਪਣੀ ਭੈਣ ਤੁਹਾਡੇ ਵਿੱਚ ਹਮੇਸ਼ਾ ਆਪਾਂ ਇਸੇ ਤਰ੍ਹਾਂ ਹੀ ਵਧੀਆ ਕਲੈਕਸ਼ਨ ਲੈ ਕੇ ਆਉਂਦੇ ਰਹੀਏ। ਤੇ ਮੈਸੇਜ ਕਰਕੇ ਜ਼ਰੂਰ ਦੱਸਿਆ ਕਰੋ ਭੈਣਾਂ ਵੀ ਕਲੈਕਸ਼ਨ ਕਿੱਦਾਂ ਦੀ ਲੱਗਦੀ ਹੈ। ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਤੇ ਲਾਈਕ ਦੀ ਕਿਰਸ ਬਿਲਕੁਲ ਵੀ ਨਾ ਕਰਿਆ ਕਰੋ, ਅੰਗੂਠਾ ਜਿਹਾ ਦਬਾਉਣ ਤੇ ਆਪਣਾ ਕੋਈ ਟਾਈਮ ਨਹੀਂ ਲੱਗਦਾ ਭੈਣਾਂ, ਜ਼ਰੂਰ ਲਾਈਕ ਕਰਿਆ ਕਰੋ ਵੀਡੀਓ ਨੂੰ। ਇਹਦੇ ਨਾਲ ਆਪਣੀ ਹੌਸਲਾ ਅਫਜ਼ਾਈ ਹੁੰਦੀ ਹੈ ਜੀ ਤੇ ਕੋਈ ਆਪਾਂ ਨੂੰ ਫਰਕ ਨਹੀਂ ਪੈਂਦਾ ਲਾਈਕ ਕਰਨ ਨਾਲ ਵੀਡੀਓ ਨੂੰ। ਤੇ ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਜੀ, thank you.